ਦਰਾਂ ਤੇ ਸੰਘਰਸ਼ ਕਰ ਰਹੇ ਜੁਝਾਰੂ ਯੋਧਿਓ, ਸਲਾਮ ਹੈ ਤੁਹਾਨੂੰ, ਤੁਹਾਡੇ ਸੰਘਰਸ਼ ਨੂੰ। ਸਭ ਤੋਂ ਪਹਿਲਾਂ ਬੁਲਾਈਏ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੀਆਂ ਮੰਗਾਂ ਮਸਲੇ ਕੀ ਨੇ? ਮੇਰੇ ਤੋਂ ਪਹਿਲਾਂ ਅਮਨ ਲਾਲਤੋ ਨੇ ਦੱਸਿਆ, ਤੁਹਾਡੀਆਂ ਜਿਹੜੀਆਂ ਛੋਟੀਆਂ ਛੋਟੀਆਂ ਤਕਲੀਫਾਂ, ਉਹਨਾਂ ਨੂੰ ਹੱਲ ਕਰਨਾ ਹੋਵੇ ਮੈਨੇਜਮੈਂਟ ਨੇ ਤਾਂ ਚੁਟਕੀ ਦਾ ਕੰਮ ਹੈ, ਪਰ ਇਹ ਹੱਲ ਕਿਉਂ ਨਹੀਂ ਹੁੰਦੀਆਂ? ਆਪਾਂ ਗੱਲ ਇਸ ਮਸਲੇ ਤੇ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਖੁਸ਼ੀ ਹੈ ਸਮਾਜ ਦੇ ਵਿੱਚ, ਕਿਉਂਕਿ ਸਾਡਾ ਤਜਰਬਾ ਜਿਹੜਾ 45 ਸਾਲ ਤੋਂ ਲਗਭਗ ਹੈ, ਵਿਦਿਆਰਥੀ ਜੀਵਨ ਤੋਂ ਹੀ ਸੰਘਰਸ਼ਾਂ ਦੇ ਰਾਹ ਫੜੇ ਸੀ। ਉਦੋਂ ਜਿਹੜੀ ਇੱਕ ਦੂਜੇ ਤਬਕੇ ਨਾਲ ਸਾਂਝ ਸੀ, ਉਹ ਬਹੁਤ ਘੱਟ ਦੇਖੀ ਹੈ। ਜੇ ਇੱਕ ਤਬਕਾ ਸੰਘਰਸ਼ ਕਰਦਾ ਤਾਂ ਦੂਜਿਆਂ ਨੂੰ ਤਮਾਸ਼ਾ ਲੱਗਦਾ ਸੀ, ਪਰ ਸਮੇਂ ਦੀ ਬੁੱਕਲ ਦੇ ਵਿੱਚ ਬੜਾ ਕੁਝ ਲੁਕਿਆ ਹੋਇਆ ਸੀ। ਜਿਹੜੀਆਂ ਗੱਲਾਂ ਇਹਨਾਂ ਲੋਕ ਪੱਖੀ ਵਿਚਾਰਾਂ ਦੇ ਕਵੀਆਂ ਨੇ, ਬੁਲਾਰਿਆਂ ਨੇ ਅੱਜ ਤੋਂ 60-65 ਸਾਲ ਪਹਿਲਾਂ ਲਿਖਤੀ ਤੁਹਾਨੂੰ ਦਿੱਤੀਆਂ ਹੋਈਆਂ, ਅੱਜ ਉਹ ਪੂਰੀਆਂ ਉਤਰ ਰਹੀਆਂ ਨੇ। ਇਹਨੂੰ ਕਹਿੰਦੇ ਆ ਸਹੀ ਸੇਧ ਦੇ ਵਿੱਚ ਸੰਘਰਸ਼। ਸੰਘਰਸ਼ ਬਹੁਤ ਹੁੰਦੇ ਨੇ। ਸੰਘਰਸ਼ ਲੜਨ ਤੋਂ ਪਹਿਲਾਂ ਸੰਘਰਸ਼ ਦੀਆਂ ਮੰਗਾਂ, ਸੰਘਰਸ਼ ਲੜਨ ਦਾ ਢੰਗ, ਸਹੀ ਸੇਧ ਇਹ ਬਣਾਉਣੀਆਂ ਬਹੁਤ ਜ਼ਰੂਰੀ ਹੁੰਦੀਆਂ। ਮੈਂ ਗੱਲ ਕਹਿਣ ਲੱਗਾ ਸੀ, 60-65 ਸਾਲ ਪਹਿਲਾਂ ਜਿਹੜੀ ਲਿਖੀ ਹੋਈ ਗੱਲ ਆ, ਉਹ ਜਿਹੜੇ ਅੱਜ ਸਿਆਸਤਦਾਨਾਂ ਨੂੰ ਆਪਾਂ ਗਾਲਾਂ ਕੱਢ ਰਹੇ ਹਾਂ, ਵੋਟ ਪਾਰਟੀਆਂ ਦੇ ਲੀਡਰਾਂ ਨੂੰ ਗਾਲਾਂ ਕੱਢ ਰਹੇ ਹਾਂ, ਤਾਂ ਇਸ ਇਨਕਲਾਬੀ ਵਿਚਾਰ ਨੂੰ ਜੁੜਿਆ ਹੋਇਆ ਕਵੀ ਸੰਤ ਰਾਮ ਉਦਾਸੀ, ਜਿਹੜਾ ਮਜ਼ਦੂਰਾਂ ਦੇ ਘਰ ਵਿੱਚ ਪੈਦਾ ਹੋਇਆ, ਜੇਬੀਟੀ ਕਰਕੇ ਟੀਚਰ ਲੱਗ ਗਿਆ। ਜਦੋਂ ਇੱਥੇ ਨਕਸਲੀ ਮੂਵਮੈਂਟ ਪੰਜਾਬ ਦੇ ਵਿੱਚ, ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿਦਿਆਰਥੀ ਜ਼ਮੀਨੀ ਸੰਘਰਸ਼ ਲਈ ਤੁਰੇ, ਤਾਂ ਇੱਥੋਂ ਦੀ ਜਿਹੜੀ ਬਾਦਲ ਹਕੂਮਤ ਸੀ, ਉਹਨੇ 82 ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ। ਤੇ ਉਦੋਂ ਸੰਤ ਰਾਮ ਕਵੀ ਦੀ ਕਲਮ ਨੇ ਕੀ ਲਿਖਿਆ ਸੀ?
ਲੋਕੋ ਬਾਜ ਆਓ ਝੂਠੇ ਲੀਡਰਾਂ ਤੋਂ, ਲੋਕੋ ਬਾਜ ਆਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਕੁਝ ਤਾਂ ਛੱਡਣਾ ਨਹੀਂ, ਉਹ ਲੋਕੋ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਕਿਉਂਕਿ ਇਹ ਵਿਚਾਰ ਹੈ ਜਿਹੜਾ ਜਿਹਨੇ 60-70 ਸਾਲ ਪਹਿਲਾਂ ਇਹ ਫੈਸਲਾ ਕੀਤਾ ਹੋਇਆ ਸੀ, ਜਿਹਨੂੰ ਇੱਥੋਂ ਦੇ ਰਾਜਸੀ ਢਾਂਚੇ ਦਾ ਪਤਾ ਸੀ, ਅੱਜ ਫਿਰ ਮੈਨੂੰ ਲੱਗਦਾ ਤੁਹਾਨੂੰ ਵੇਚ ਕੇ ਖਾਣ ਲੱਗੇ ਹੋਏ ਆ। ਬਾਕੀ ਤਾਂ ਸਾਰਾ ਕੁਝ ਅਸੀਂ ਪਹਿਲਾਂ ਸਮਝ ਗਏ ਸੀ। ਕਿਉਂ ਵੀ ਯੋਧਿਓ, ਤੁਹਾਨੂੰ ਵੇਚ ਕੇ ਖਾ ਰਹੀ ਹੈ ਨਾ ਸਰਕਾਰ, ਤੁਹਾਨੂੰ ਡੈਣਾ ਮੂਹਰੇ ਸਿੱਟਤਾ, ਠੇਕੇਦਾਰਾਂ ਮੂਹਰੇ, ਕੰਮ ਤੁਸੀਂ ਕਰਦੇ ਹੋ। ਮੈਂ ਇਹ ਗੱਲ ਤੇ ਜ਼ੋਰ ਕਿਉਂ ਲਾਉਣਾ? ਕਿਉਂਕਿ ਭਾਂਤ ਭਾਂਤ ਦੇ ਵਿਚਾਰ ਸਾਡੇ ਮੂਹਰੇ ਢੇਰੀ ਕੀਤੇ ਜਾਂਦੇ ਆ। ਇਹ ਅੱਜ ਨਹੀਂ ਹੋਏ, ਇਹ ਵਿਚਾਰਾਂ ਦਾ ਮੁਕਾਬਲਾ ਚੱਲੀ ਜਾਂਦਾ। ਸਾਡੀਆਂ ਜਥੇਬੰਦੀਆਂ ਨੇ ਇਹਨਾਂ ਨੂੰ ਕੋਰਾ ਜਵਾਬ ਦਿੱਤਾ ਹੋਇਆ 40-45 ਸਾਲ ਤੋਂ, ਤੇ ਨਾ ਸਾਡੇ ਚੋਂ ਕੋਈ ਐਮਐਲਏ ਨਾ ਐਮਪੀ ਬਣਿਆ। ਇੱਥੋਂ ਤੱਕ ਮੈਂ ਚੱਲਣਾ ਸਾਡੇ ਚੋਂ ਮੈਂਬਰ ਨਹੀਂ ਬਣਿਆ ਕੋਈ, ਜਿਹੜੇ ਅਸੀਂ ਪੁਰਾਣੇ ਆਗੂ ਤੁਰੇ ਆਉਂਦੇ ਆ। ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਹੈ ਬਈ ਜਦੋਂ ਲੋਕ ਯੁੱਧ ਉਸਰਨਾ, ਇਹ ਤਾਂ ਲੱਭੇ ਨਹੀਂ ਲੱਭਣੇ। ਘਾਟ ਸਾਡੇ ਚ ਹੈ ਵੀ ਅਸੀਂ ਅਜੇ 1.25 ਲੱਖ ਨਾਲ ਲੜਨ ਵਾਲੇ ਨਹੀਂ ਬਣੇ। 1.25 ਲੱਖ ਨਾਲ ਇੱਕ ਕਿਵੇਂ ਲੜੂਗਾ? ਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਮਝਾਇਆ ਬਈ 1.25 ਲੱਖ ਨਾਲ ਇੱਕ ਬੰਦਾ ਲੜ ਸਕਦਾ। ਸਮਝਾਇਆ ਕਿਵੇਂ ਬਈ? ਆਹ ਸਾਡੇ ਸਿਰ ਹੈ, ਅਸੀਂ ਇੱਥੇ ਦਮਾਲਾ ਬੰਨ੍ਹਦੇ ਆ ਜਾਂ ਪੱਗ ਬੰਨ੍ਹ ਲੈਂਦੇ ਆ ਜਾਂ ਕਈ ਪਟੇ ਕਰੀ ਬੈਠੇ ਆ ਮੁੰਡੇ। ਇਹ ਸਿਰ ਹੈ, ਇਹ ਸਿਰ ਨੂੰ ਸੀਸ ਬਣਾਉਣਾ ਦੱਸਿਆ ਗੁਰੂ ਗੋਬਿੰਦ ਸਿੰਘ ਨੇ, ਸੀਸ। ਤੇ ਜਦੋਂ ਸੀਸ ਬਣ ਜਾਂਦਾ, ਇਹਦੀ ਸਿਫਤ ਬਦਲ ਜਾਂਦੀ ਹੈ। ਇਹ ਦਿਮਾਗੀ ਤੌਰ ਤੇ ਤਿਆਰ ਹੋ ਜਾਂਦਾ, ਤੇਜ਼ ਹੋ ਜਾਂਦਾ, ਸਮਝਦਾਰ ਹੋ ਜਾਂਦਾ। ਫਿਰ ਜਦੋਂ ਸਿਰ ਤੋਂ ਸੀਸ ਬਣਦਾ, ਫਿਰ ਉਹ ਤਲੀ ਤੇ ਵੀ ਟਿਕ ਜਾਂਦਾ ਤੇ 1.25 ਲੱਖ ਨਾਲ ਇੱਕ ਲੜਦਾ ਵੀ ਹੈ। ਅੱਜ ਵੀ ਤੁਹਾਨੂੰ ਸਮਝਣਾ ਪਊਗਾ ਤੁਹਾਡਾ ਦੁਸ਼ਮਣ ਕੌਣ ਹੈ, ਤੁਹਾਡਾ ਮਿੱਤਰ ਕੌਣ ਹੈ। ਜੇ ਤੁਸੀਂ ਇਹ ਨਾ ਸਮਝ ਸਕੇ, ਫਿਰ ਆਪਸ ਵਿੱਚ ਟੱਕਰਾਂ ਮਾਰ ਮਾਰ ਭੇਡੂਆਂ ਵਾਂਗੂ ਮਰ ਜਾਣਗੇ। ਤੇ ਫਿਰ ਪਹਿਲਾਂ ਦਰੁਸਤ ਸਮਝ ਦਾ ਜਿਹੜਾ ਛਿੱਟਾ ਹੁੰਦਾ, ਉਹ ਕੱਢਣਾ ਜ਼ਰੂਰੀ ਨਹੀਂ ਮਿੱਤਰੋ। ਵੱਧ ਘੱਟ ਦਾ ਸਵਾਲ ਬਾਅਦ ਚ ਹੈ, ਤੁਹਾਡਾ ਵਿਚਾਰ ਠੀਕ ਆ ਗਲਤ, ਪਹਿਲਾਂ ਇੱਥੇ ਖੜਨਾ ਪਊਗਾ। ਜੇ ਤੁਹਾਡੀ ਲੜੀ ਹੋਈ ਲੜਾਈ ਕਾਰਪੋਰੇਟਾਂ ਦੇ ਹੱਕ 'ਚ ਚਲੀ ਗਈ ਜਾਂ ਵੱਡੇ ਢਿੱਡਾਂ ਵਾਲਿਆਂ ਦੇ ਹੱਕ 'ਚ ਚਲੀ ਗਈ, ਫਿਰ ਤਾਂ ਲੜਨ ਦਾ ਕੀ ਫਾਇਦਾ ਬਈ? ਮੈਨੂੰ ਯਾਦ ਆਉਂਦਾ ਇੱਕ ਸਮੇਂ ਦੀ ਤਾਂ ਵੀ ਕਮੀ ਕੋਈ ਬਈ?
ਨਹੀਂ ਨਹੀਂ।
ਪਾਣੀ ਮਾੜਾ ਜਿਹਾ ਲਿਆ ਕੇ ਰੱਖ ਦੇ ਗਰਮ।
ਮੈਨੂੰ ਆਹ ਸੀਸ ਵਾਲੀ ਗੱਲ ਤੋਂ ਮੈਂ ਤੁਹਾਨੂੰ ਪ੍ਰਪੱਕ ਕਰਨਾ, ਕਿਉਂਕਿ ਸਾਡੇ ਕੋਲੇ ਦਵਾਈ ਇਹ ਹੈ ਸੰਘਰਸ਼ਾਂ ਨੂੰ ਜਿੱਤਣ ਦੀ। ਜੇ ਤੁਸੀਂ ਦਿਮਾਗੀ ਤੌਰ ਤੇ ਤਿਆਰ ਹੋਵੋਗੇ, ਫਿਰ ਤੁਸੀਂ ਲੜੋਗੇ, ਨਹੀਂ ਫਿਰ ਤੁਹਾਡਾ ਜਿਹੜਾ ਸੀਸ ਆ ਇਹਨੇ ਸੀ ਬਣ ਜਾਣਾ, ਫਿਰ ਤੁਸੀਂ ਉਹਨਾਂ ਦੇ ਪੈਰੀ ਹੱਥ ਲਾਓਗੇ।
ਬੋਤਲ ਪਈ ਆ, ਉਹ ਵੀ ਚੱਕ ਲਿਆ ਪਾਣੀ।
ਇਸ ਕਰਕੇ ਮੈਂ ਤੁਹਾਨੂੰ ਇੱਕ ਉਦਾਹਰਨ ਦੇਣ ਲੱਗਿਆ। ਇੱਕ ਵਾਰ ਮੇਰੇ ਇਲਾਕੇ ਦੀ ਗੁੰਡਾਗਰਦੀ ਦਾ ਮਸਲਾ ਆ ਗਿਆ। ਕਿਸੇ ਧੀ ਭੈਣ ਨਾਲ ਕਿਸੇ ਮੁੰਡੇ ਨੇ ਕੋਸ਼ਿਸ਼ ਕੀਤੀ ਉਹਦੇ ਘਰੇ ਜਾ ਕੇ ਬਾਥਰੂਮ ਦਾ ਦਰਵਾਜ਼ਾ ਤੋੜਨ ਦੀ, ਪਰ ਉਹ ਬੇਇੱਜ਼ਤ ਨਹੀਂ ਹੋਈ, ਉਹਨੇ ਕੱਪੜੇ ਪਾ ਲਏ, ਆ ਗਈ। ਮਸਲਾ ਆ ਗਿਆ, ਅਸੀਂ ਪੰਚਾਇਤ ਕੋਲੇ ਲੈ ਗਏ ਬਈ ਆਹ ਗੁੰਡਾ ਜਿਹਨੇ ਕੋਸ਼ਿਸ਼ ਕੀਤੀ ਆ, ਕੱਲੀ ਔਰਤ ਬਾਥਰੂਮ ਦੇ ਵਿੱਚ ਨਹਾਉਂਦੀ ਸੀ, ਇਹਨੇ ਗੇਟ ਭੰਨਣ ਦੀ ਕੋਸ਼ਿਸ਼ ਕੀਤੀ, ਭੰਨਿਆ ਨਹੀਂ ਗਿਆ, ਪਰ ਗੁੰਡਾਗਰਦੀ ਤਾਂ ਹੈ ਨਾ, ਇਹਨੂੰ ਸਜ਼ਾ ਦਿਓ। ਨਾਲ ਅਸੀਂ ਮੰਗ ਰੱਖਤੀ ਵੀ ਇਹਦੇ ਗਲ 'ਚ ਛਿੱਤਰਾਂ ਦਾ ਹਾਰ ਪਾਓ, ਇਹਦਾ ਮੂੰਹ ਕਾਲਾ ਕਰੋ ਤੇ ਜਿਹੜੀ ਉਹ ਕੁੜੀ ਆ ਉਹਦੇ ਛਿੱਤਰ ਮਾਰੋ। ਕਿਉਂਕਿ ਪਿੰਡਾਂ 'ਚ ਵਿਚਾਰਧਾਰਕ ਧੜੇਬੰਦੀਆਂ ਹੁੰਦੀਆਂ। ਫੈਸਲਾ ਹੋ ਗਿਆ, ਹਨੇਰਾ ਹੋ ਗਿਆ, ਕਹਿੰਦੇ ਵੀ ਹੁਣ ਹੋ ਗਿਆ ਕਵੇਲਾ, ਵੀ ਸਵੇਰੇ ਸਾਝਰੇ ਇਹ ਲਾਗੂ ਕਰ ਦਿਆਂਗੇ। ਵੀ ਸੱਥ 'ਚ ਜਾ ਕੇ ਤੇ ਛਿੱਤਰਾਂ ਦਾ ਹਾਰ ਪਾਉਣਾ ਜਿਹੜਾ ਉਹ ਸਵੇਰੇ ਕਰ ਦਾਂਗੇ, ਸਾਨੂੰ ਵੀ ਠੀਕ ਲੱਗਿਆ। ਇੱਕ ਗੱਲ ਮੈਂ ਜਿਹੜੀ ਤੁਹਾਨੂੰ ਦੱਸਣੀ ਆ ਹੁਣ, ਧਿਆਨ ਨਾਲ ਸਮਝਿਓ। ਮੈਂ ਵੀ ਪਿੰਡ ਆ ਗਿਆ, ਮੇਰੇ ਪਿੰਡ ਤੋਂ 3 ਕਿਲੋਮੀਟਰ ਸੀ, ਪਰ ਮੈਂ ਸਵੇਰੇ ਜਦੋਂ ਉੱਠਿਆ, ਮੈਂ ਘਰ ਵਾਲੀ ਨੂੰ ਕਿਹਾ, ਮੈਂ ਕਿਹਾ ਮੈਡਮ ਜੀ ਅੱਜ ਤੁਸੀਂ ਮੇਰੇ ਨਾਲ ਚੱਲੋ। ਕਿਉਂ ਕਿਹਾ ਬਈ? ਕਿਉਂਕਿ ਚੇਤਨਾ ਸੀਗੀ, ਮੈਨੂੰ ਪਤਾ ਸੀ ਵੀ ਜਿਹੜੇ ਦੂਜੇ ਵਿਚਾਰ ਉਹ ਕਰੀ ਕਰਾਈ ਦਾ ਸਾਰੀ ਦਾ ਨਾਸ ਮਾਰਨਗੇ, ਨਹੀਂ ਸਾਥੇ ਇਕੱਠ ਹੋਣ ਦੇਣਗੇ, ਨਹੀਂ ਸਾਥੇ ਜਾਣ ਦੇਣਗੇ ਸਾਡੀ ਧੀ ਨੂੰ। ਉਹੀ ਗੱਲ ਜਦੋਂ ਮੈਂ ਗਿਆ, 11-12 ਹਮਦਰਦ ਔਰਤਾਂ ਉਹਨੂੰ ਘੇਰੀ ਬੈਠੀਆਂ, ਨਹੀਂ ਅੱਗੇ ਬਚ ਗਈ ਬੇਇੱਜ਼ਤੀ ਤੋਂ, ਹੁਣ ਸਾਥੇ ਜਾ ਕੇ ਦੱਸੇਗੀ ਵੀ ਮੇਰੇ ਨਾਲ ਆਹ ਹੋ ਗਈ ਫਲਾਣਾ, ਉਹ ਰੋਈ ਜਾਵੇ ਵਿਚਾਰੀ। ਤੇ ਮੈਂ ਜਿਹੜਾ ਫਿਰ ਫਾਰਮੂਲਾ ਮੈਡਮ ਨੂੰ ਇਸੇ ਕਰਕੇ ਲੈ ਕੇ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਉਹਨੂੰ ਦੱਬਣਗੀਆਂ ਔਰਤਾਂ। ਮੈਂ ਕਿਹਾ ਭੈਣ ਮੇਰੀ ਤੁਸੀਂ ਬਹੁਤ ਹਮਦਰਦੀ ਕਰ ਲਈ, ਹੁਣ ਤੁਸੀਂ ਉੱਠੋ ਪਰੋ। ਚਲੋ ਖਾਲਤੀਆਂ, ਅਸੀਂ ਫੇਰ ਗੱਲ ਕੀਤੀ ਪਤੀ ਪਤਨੀ ਨੇ ਉਹਨਾਂ ਨਾਲ, ਤਿਆਰ ਕਰ ਲਿਆ ਭਾਈ ਉਹਨੂੰ ਸਾਥੇ ਜਾਣ ਵਾਸਤੇ। ਤਿਆਰ ਕਰਕੇ ਸਾਥੇ ਚਲੇ ਗਏ। ਪਹਿਲਾਂ ਉਹ ਕੁੜੀ ਕਹੇ ਮੇਰੇ ਤੋਂ ਜੀ ਵੱਜਣੇ ਨਹੀਂ ਛਿੱਤਰ, ਉਹਨੇ 5 ਛਿੱਤਰ ਮਾਰਨੇ ਸੀ ਗੁੰਡੇ ਦੇ। ਚਲੋ ਕਾਰਵਾਈ ਸ਼ੁਰੂ ਹੋ ਗਈ। ਜਦੋਂ ਸ਼ੁਰੂ ਹੋ ਗਈ, ਪਿੰਡ ਪ੍ਰਧਾਨ ਨੇ ਪਾਉਣਾ ਛਿੱਤਰਾਂ ਦਾ ਹਾਰ ਤੇ ਧੀ ਨੇ ਮਾਰਨੇ ਸੀ ਉਹਦੇ ਛਿੱਤਰ 5। ਉਹ ਮੈਂ ਕਿਹਾ ਭਰਾ ਮੇਰੇ, ਇਕੱਠ ਸੀ 1000 ਦਾ ਔਰਤਾਂ ਦਾ ਤੇ ਬੰਦਿਆਂ ਦਾ ਪਿੰਡ ਦਾ। ਉਹ ਮੈਂ ਕਿਹਾ ਇਹਨੇ ਕੋਈ ਬਲਾਤਕਾਰ ਤਾਂ ਨਹੀਂ ਕੀਤਾ, ਐਡਾ ਪਾਪੀ ਨਹੀਂ ਹੈਗਾ, ਮਾੜਾ ਜਿਹਾ ਦੱਸ ਤਾਂ ਦਈਏ ਇਹਨੇ ਕਰਿਆ ਕੀ ਆ।
ਆਪਾਂ ਮਾਈਕ ਲੈ ਲਿਆ, ਮੈਂ ਤੇ ਮੈਂ 15-20 ਮਿੰਟ ਬੋਲਿਆ ਗੁੰਡਾਗਰਦੀ ਦੇ ਖਿਲਾਫ। ਉਹ ਤੋਂ ਬਾਅਦ ਉਹ ਧੀ ਨੂੰ ਕਹਿ ਲਿਆ, ਭਾਈ ਹੁਣ ਤੂੰ ਪੰਜ ਛਿੱਤਰ ਮਾਰ। ਰਾਜੋਆਣੇ ਜੁੱਤੀ ਮੈਂ ਲਿਆ ਸੀ ਧੌੜੀ ਦੀ, ਉਹ ਕੁੜੀ ਨੂੰ ਫੜਾਤੀ। ਉਹਨੇ ਪੰਜ ਨਹੀਂ ਮਾਰੀਆਂ, ਸਿਰ 'ਚ ਨਹੀਂ ਮਾਰੀਆਂ, ਮੁੰਡਾ ਕਲੀਨ ਸ਼ੇਵ ਸੀ, ਇੱਥੇ ਲੱਗ ਗਈ ਛਿੱਤਰ ਮਾਰਨ। ਚਲੋ 50 ਕੁ ਵੱਜ ਗਏ, ਉਹਦੇ ਟਾਕੀ ਲਹਿ ਗਈ ਇੱਥੋਂ, ਲਹੂ ਨਿਕਲਣ ਲੱਗ ਗਿਆ। ਮੈਂ ਕੁੜੀ ਦਾ ਹੱਥ ਫੜ ਲਿਆ, ਮੈਂ ਕਿਹਾ ਬਸ ਪੁੱਤ, ਪੰਜ ਹੀ ਮਾਰਨੀ। ਹੁਣ ਮੈਂ ਤੁਹਾਡੇ ਨਾਲ ਸਾਂਝੀ ਕੀ ਕਰਨੀ ਹੈ, ਗਿਰੀ ਆ ਗਿਰੀ। ਜਦੋਂ ਅਸੀਂ ਘਰੇ ਆ ਗਏ, ਮੈਂ ਕਿਹਾ ਭੈਣ ਮੇਰੀ, ਤੂੰ ਤਾਂ ਕਹਿੰਦੀ ਸੀ ਮੇਰੇ ਤੋਂ ਪੰਜ ਛਿੱਤਰ ਨਹੀਂ ਵੱਜਣੇ, ਸੱਥ 'ਚ ਨਹੀਂ ਜਾ ਹੋਣਾ, ਮੇਰੀਆਂ ਲੱਤਾਂ ਕੰਬਦੀਆਂ, ਤੂੰ ਮਗਰੋਂ ਛਿੱਤਰ ਮਾਰਨੋਂ ਨਹੀਂ ਹਟੀ। ਫਿਰ ਉਹਦਾ ਜਿਹੜਾ ਜਵਾਬ ਸੀ, ਉਹ ਕਹਿੰਦੀ ਵੀਰੇ, ਜਿਹੜਾ ਤੂੰ ਉੱਥੇ 15-20 ਮਿੰਟ ਬੋਲਿਆ ਨਾ, ਉਹਨੇ ਤਾਂ ਮੈਨੂੰ ਰਾਣੀ ਝਾਂਸੀ ਬਣਾਤਾ। ਇਹ ਹੈ ਵਿਚਾਰ। ਜੇ ਤੁਸੀਂ ਦਿਮਾਗੀ ਤੌਰ ਤੇ ਤਕੜੇ ਹੋਗੇ ਤਾਂ ਪੰਜ ਦੀ ਥਾਂ 50 ਮਾਰਤੇ। ਜੇ ਤੁਸੀਂ ਦਿਮਾਗੀ ਤੌਰ ਤੇ ਡਰਪੋਕ ਸੀ, ਤੁਹਾਨੂੰ ਉਸ ਵਿਚਾਰ ਨੇ ਢਾਹ ਲੈਣੀ, ਤੁਸੀਂ ਜਾਣ ਨੂੰ ਤਿਆਰ ਨਹੀਂ ਸੀ ਘਰੋਂ। ਇਹ ਦਵਾਈ ਹੈ, ਜੇ ਤੁਸੀਂ ਇਹਨੂੰ ਸਿੱਖੋਗੇ, ਲੋਕਾਂ 'ਚ ਲਾਗੂ ਕਰੋਗੇ ਤਾਂ ਵਧੋਗੇ। ਅੱਜ ਜਦੋਂ ਅਸੀਂ ਪਹਿਲਾਂ, ਮੈਂ ਗੱਲ ਇੱਥੋਂ ਤੋਰੀ ਸੀ ਵੀ ਪਹਿਲਾਂ ਅਸੀਂ ਇਕੱਠੇ ਨਹੀਂ ਸੀ ਹੁੰਦੇ। ਮੈਨੂੰ ਯਾਦ ਆ, ਮੇਰੇ ਨਾਲ ਕਿਸਾਨ ਜਥੇਬੰਦੀ ਜਿਹੜੇ ਆਗੂ ਜਾਂਦੇ ਹੁੰਦੇ ਸੀ, ਖਾਸ ਕਰਕੇ ਅਸੀਂ ਟੀਚਰਾਂ ਦੀ ਹਮਾਇਤ ਜ਼ਿਆਦਾ ਕਰਦੇ ਰਹੇ, ਟੀਚਰਾਂ ਦਾ ਸੰਘਰਸ਼ ਤੇਜ਼ ਸੀ, ਤੁਹਾਡੇ ਨਾਲ ਬਾਹ ਮਗਰੋਂ ਪਿਆ। ਤਾਂ ਸਾਡੇ ਚੋਂ ਕਈਆਂ ਨੂੰ ਲੱਗਦਾ ਹੁੰਦਾ ਸੀ ਇਹ ਤਾਂ ਤਨਖਾਹਾਂ ਵਧਾਉਣ ਵਾਸਤੇ ਲੜਦੇ ਆ। ਇੱਕ ਤਾਂ ਬੜਾ ਹੀ ਸਾਨੂੰ ਜਥੇਬੰਦੀ ਚੋਂ ਕੱਢਣਾ ਪੈ ਗਿਆ। ਉਹ ਬੋਲਦਾ ਵੀ ਸਟੇਜ ਤੇ ਹੀ ਕਰਨ ਲਈ ਇਹ 80-80 ਹਜ਼ਾਰ ਲੈਂਦੇ ਆ, ਜਿਹੜੀ ਬਣਦੀ ਨਹੀਂ ਸੀ ਕਹਿਣੀ ਹੈ ਨਾ, 80-80 ਹਜ਼ਾਰ ਤੋਂ 1,80,000 ਵੀ ਲੈਂਦੇ ਆ ਉਹ। ਪਰ ਅੱਜ ਉਹੀ ਟੀਚਰ ਆ ਜਿਨ੍ਹਾਂ ਦੀ 70-70 ਹਜ਼ਾਰ ਪੈਨਸ਼ਨ ਆ, ਸਾਡੀ ਜਥੇਬੰਦੀ ਮੈਂ ਕਹਿੰਦਾ 10-12 ਆਗੂ ਉਹ ਨੇ ਜਿਹੜੇ ਪੈਨਸ਼ਨ ਲੈ ਕੇ ਘਰੇ ਮੌਜ ਨਾਲ ਜ਼ਿੰਦਗੀ ਜਿਉ ਸਕਦੇ ਆ ਬਈ। ਉਹ ਸਾਡੇ ਨਾਲ ਜੇਲ੍ਹਾਂ 'ਚ ਕਿਉਂ ਜਾਂਦੇ ਆ? ਸਾਡੇ ਨਾਲ ਸੰਘਰਸ਼ਾਂ 'ਚ ਜਾਣ ਦੀ ਕੀ ਲੋੜ ਆ? ਕਿਉਂਕਿ ਉਹੀ ਗੱਲ ਫੇਰ ਆ ਜਾਂਦੀ ਆ। ਉਹ ਸਿਰ ਨੂੰ ਸੀਸ ਬਣਾਇਆ ਹੋਇਆ ਤਾਂ ਜਾਂਦੇ ਆ। ਸੋ ਸਭ ਤੋਂ ਪਹਿਲਾਂ ਸਾਨੂੰ ਦਿਮਾਗੀ ਤੌਰ ਤੇ ਗਲਤ ਜਾਂ ਠੀਕ ਦਾ ਨਿਰਣਾ ਕਰਨਾ ਪਊ। ਜਿਹੜੇ ਅਖੌਤੀ ਲੀਡਰ ਹੈ, ਜਿਹੜੇ ਸਾਡਾ ਗੁੱਸਾ ਢਾਲ ਕੇ ਵੋਟ ਪਾਰਟੀਆਂ ਦੀ ਝੋਲੀ 'ਚ ਪਾ ਦਿੰਦੇ ਆ, ਉਹਨਾਂ ਤੋਂ ਸੁਚੇਤ ਰਹਿਣਾ ਪਊਗਾ। ਜਿਵੇਂ ਪਿੱਛੇ ਜੇ ਗੱਲ ਆਈ ਸੀ, ਹਜੇ ਵੀ ਤੁਹਾਡੇ 'ਚ ਬਹੁਤ ਮੈਨੂੰ ਪਤਾ ਇੱਕ ਦੋ ਹੋਣਗੇ ਜਿਹੜੇ ਕਹਿੰਦੇ ਹੋਣਗੇ ਵੋਟਾਂ ਤੇ ਵਿਸ਼ਵਾਸ ਨਹੀਂ। ਨਹੀਂ, ਤੁਹਾਨੂੰ ਵੋਟਾਂ ਰਾਹੀਂ ਆਪਦੀਆਂ ਮੰਗਾਂ ਮਨਾਉਣ ਦਾ ਬੜਾ ਚਾਅ ਹੈ। ਜਿਹੜਾ ਇੱਥੇ ਗੱਲ ਵੀ ਹੋਈ ਆ ਵੀ ਇਹ ਆਮ ਆਦਮੀ ਪਾਰਟੀ ਸੀ, ਉਹ ਭਰਾ ਵੀਰੋ, ਜਿਹੜੀ ਆਮ ਆਦਮੀ ਪਾਰਟੀ ਸੀ ਨਾ, ਮੈਂ ਤੁਹਾਡੇ ਨਾਲ ਇੱਕ ਅੰਕੜਾ ਸਾਂਝਾ ਕਰਨਾ।
ਜਿਹਦੇ ਖਿਲਾਫ ਅਸੀਂ ਜੰਗ ਲੜੀ ਸੀ, ਚਲੋ ਮੈਂ ਜੇਲ੍ਹ 'ਚ ਸੀ, ਆ ਬੈਠਿਆ ਉਗਰਾਹੇ ਵਾਲਾ ਸਾਥੀ, ਜੰਗ ਲੜੀ ਸੀ। ਬਰਨਾਲੇ ਦੇ ਵਿੱਚ ਇੱਕ ਫੈਕਟਰੀ ਲੱਗਣ ਲੱਗੀ ਸੀ ਜਿਹਦਾ ਪੰਜਾਬ ਦੇ ਵਿੱਚ ਪ੍ਰਦੂਸ਼ਣ ਫੈਲਾਉਣ ਵਾਸਤੇ ਪਹਿਲਾ ਨੰਬਰ ਆ ਟਰਾਈਡੈਂਟ। ਟਰਾਈਡੈਂਟ ਫੈਕਟਰੀ ਬਰਨਾਲੇ ਲੱਗੀ ਹੋਈ ਆ। ਤੇ ਜਦੋਂ ਅਕਾਲੀਆਂ ਦਾ ਰਾਜ ਆਇਆ ਤਾਂ ਅਕਾਲੀ ਦਲ ਸੀ, ਜਦੋਂ ਕਾਂਗਰਸ ਦਾ ਰਾਜ ਆਇਆ ਤਾਂ ਉਹ ਕਾਂਗਰਸੀ ਸੀ, ਹੁਣ ਆਮ ਆਦਮੀ ਦਾ ਰਾਜ ਆ ਤਾਂ ਹੁਣ ਉਹ ਆਮ ਆਦਮੀ ਆ। ਤੇ ਆਮ ਆਦਮੀ ਪਾਰਟੀ ਨੇ ਕੱਲ ਉਸ ਅਰਬਾਪਤੀ ਬੰਦੇ ਨੂੰ ਸੰਸਦ ਦਾ ਮੈਂਬਰ ਬਣਾ ਕੇ ਭੇਜਤਾ। ਹੈ ਤੁਹਾਡੇ ਚੋਂ ਕੋਈ ਆਮ ਆਦਮੀ? ਕਹਿ ਸਕਦੇ ਹੋ ਆਮ ਆਦਮੀ ਪਾਰਟੀ? ਜਿਹੜੇ 6 ਗਏ ਆ ਉਹ ਪੱਕੇ ਅਰਬਾਪਤੀ ਬੰਦੇ ਆ ਜਿਹੜੇ ਕਰੋੜਾਂ ਤਾਂ ਆਮ ਨੇ। 6 ਪੰਜਾਬ ਦੀ ਧਰਤੀ ਤੋਂ ਸੰਸਦ ਮੈਂਬਰ ਬਣਾਏ ਆ ਕਿ ਨਹੀਂ ਬਈ? 5 ਸਾਲ ਰਹਿਣਗੇ, ਤੁਸੀਂ ਵੋਟ ਪਾਓ ਨਾ ਪਾਓ, 5 ਸਾਲ ਇਸ ਪ੍ਰਬੰਧ ਦੇ ਲੁੱਟ ਦੇ ਵਿੱਚੋਂ ਹਿੱਸਾ ਲੈਣਗੇ ਤੇ ਆਪ ਲੁੱਟ ਕਰਨਗੇ। ਆ ਤੁਹਾਡੇ ਇੱਥੋਂ ਭੇਜਿਆ ਜਿਹੜਾ ਫੈਕਟਰੀਆਂ ਵਾਲਾ, ਉਹਦੇ ਮੈਨੂੰ ਲੱਗਦਾ ਅਰਬਾਪਤੀ ਉਹ ਆ ਜਿਹਨੂੰ ਐਮਐਲਏ ਬਣਾ ਕੇ ਦਿੱਤਾ ਆ। ਉਹਦੀ ਥਾਂ ਤੇ ਪਹਿਲਾਂ ਤਿਆਰੀ ਕੇਜਰੀਵਾਲ ਦੀ ਸੀ, ਪਰ ਕਿਉਂ ਨਹੀਂ ਗਿਆ, ਟ੍ਰੈਂਡ ਬਦਲ ਗਿਆ, ਇਹਨੇ ਜਾਣਾ ਸੀ ਪੱਕੇ ਤੌਰ ਤੇ। ਸੋ ਜਿਹੜੀ ਚੋਣ ਤੇ ਆਪਾਂ ਵਿਸ਼ਵਾਸ ਰੱਖੀ ਪਏ, ਇਹ ਚੋਣ ਸਿਸਟਮ ਭਰਾਵੋ ਆਪਣਾ ਨਹੀਂ ਹੈ। ਉਹ ਤੋਂ ਕੱਲੀ ਮੋਹਰ ਲਵਾਈ ਜਾਂਦੀ ਆ, ਮੋਹਰ ਵੀ ਇਹ ਤੁਹਾਡਾ ਨੁਮਾਇੰਦਾ ਚੁਣਿਆ ਹੋਇਆ ਆ। ਹੁਣੀ ਸਾਥੀ ਗੱਲ ਕਰਕੇ ਗਿਆ, ਸਾਡੇ ਤੇ ਰੌਲਾ ਪੈਂਦਾ ਉਧਰ ਵੀ ਐਮਐਲਏ ਦੀ ਸ਼ਹਿ ਤੇ ਕਤਲ ਹੋਇਆ। ਉਹ ਜਿਹੜਾ ਕਤਲ ਹੋਇਆ ਐਮਐਲਏ ਦੀ ਸ਼ਹਿ ਤੇ ਹੋਇਆ, ਲੋਕ ਕਹਿੰਦੇ ਆ ਉਹਦੀ ਇਨਕੁਆਇਰੀ ਕਰੋ। ਚਲੋ ਹਜੇ ਵੀ ਲੋਕ ਲੜ ਰਹੇ ਆ। ਮੈਂ ਉਦੋਂ ਦਲੀਲ ਦਿੱਤੀ ਸੀ ਜਦੋਂ ਅੰਮ੍ਰਿਤਸਰ ਤੋਂ ਇੱਕ ਪ੍ਰਧਾਨ ਮੰਤਰੀ ਨਾਲ ਉਹਦੇ ਨਾਲ ਹੁੰਦਾ ਸੀ, ਉਹ ਟੁੱਟੀ ਜਿਹੀ ਪੱਗ ਵਾਲਾ ਸੀ ਪ੍ਰਧਾਨ ਮੰਤਰੀ ਦਾ, ਚੇਤਾ ਭੁੱਲਦਾ, ਮਨਮੋਹਨ ਸਿੰਘ, ਉਹਦਾ ਜਿਹੜਾ ਖਜ਼ਾਨਾ ਮੰਤਰੀ ਸੀ, ਮੈਂ ਨਾਂ ਤਾਂ ਭੁੱਲ ਗਿਆ, ਗੋਲੀ ਮਾਰੋ ਨਾਂ ਉਹਦੇ, ਉਹਨੂੰ ਅੰਮ੍ਰਿਤਸਰ ਤੋਂ ਤੁਸੀਂ 2 ਲੱਖ ਵੋਟਾਂ ਤੇ ਹਰਾਇਆ ਸੀ। ਸੱਚ ਦੱਸੋ, ਹਰਾਇਆ ਸੀ ਨਾ? ਅਰੁਣ ਜੇਤਲੀ। ਉੱਥੋਂ ਤੁਸੀਂ ਹਰਾਤਾ, ਫਿਰ ਜਾ ਕੇ ਉਹ ਭਾਰਤ ਦਾ ਬਣ ਗਿਆ ਖਜ਼ਾਨਾ ਮੰਤਰੀ। ਤੁਹਾਡੀ ਵੋਟ ਦਾ ਕੀ ਬਣਿਆ ਬਈ? ਸੋਚਿਆ ਕਦੇ? ਤੇ 5 ਸਾਲ ਰਿਹਾ ਉਹ। ਆ ਤੁਹਾਡੇ ਪੈਰਾਂ 'ਚ ਕੀ ਵਾਪਰੀ ਆ ਹੁਣ? ਲੁਧਿਆਣੇ ਵਾਲਿਓ ਯਾਦ ਹੋਊ, ਆ ਤੁਸੀਂ ਰਵਨੀਤ ਬਿੱਟੂ ਨੂੰ ਹਰਾਇਆ ਨਹੀਂ? ਹਰਾਇਆ ਨਾ? ਤੇ ਖੇਤੀਬਾੜੀ ਦੂਜਾ ਰੇਲਵੇ ਮੰਤਰੀ ਉਹ ਬਣਿਆ ਹੋਇਆ, ਜਿਹੜਾ ਜਿੱਤਿਆ ਸੀ ਆ ਧੱਕੇ ਖਾਂਦਾ ਫਿਰਦਾ। ਕੀ ਬਣਿਆ ਤੁਹਾਡੀ ਚੋਣ ਜਿਤਾਈ ਦਾ ਬਈ? ਅਸਲ ਦੇ ਵਿੱਚ ਜਿਤਾਉਣਾ ਕਿਹਨੂੰ ਹੈ? ਜਿਤਾਉਣਾ ਇਹਨਾਂ ਸੰਘਰਸ਼ਾਂ ਨੂੰ, ਜਿੱਥੇ ਇੱਥੇ ਸੰਘਰਸ਼ਾਂ ਨੇ ਟੱਲੀ ਵਜਾਈ ਆ। ਮਹਿਲ ਕਲਾਂ ਦੀ ਧਰਤੀ ਤੇ 1995 ਦੇ ਵਿੱਚ ਇੱਕ ਥਾਣੇਦਾਰ ਨੇ ਮਜ਼ਦੂਰ ਦਾ ਕਤਲ ਕੀਤਾ ਸੀ, ਪਿਆਰਾ ਸਿੰਘ ਦਾ, ਥਾਣੇ ਦੇ ਵਿੱਚ। ਉੱਥੋਂ ਇਹ ਸੀਸ ਵਾਲੇ ਲੋਕ ਮਹਿਲ ਕਲਾਂ ਦੀ ਧਰਤੀ ਤੋਂ ਵੱਖ-ਵੱਖ ਜਥੇਬੰਦੀਆਂ ਦੇ ਵਿੱਚੋਂ ਇਕੱਠੇ ਹੋ ਕੇ ਕਮੇਟੀ ਬਣਾਈ 1995, ਤੇ ਉਸ ਥਾਣੇਦਾਰ ਨੂੰ ਸਜ਼ਾ ਹੁੰਦੀ ਦੇਖੀ ਆ। ਥਾਣੇਦਾਰ ਨਹੀਂ ਸੀ, ਇੰਸਪੈਕਟਰ ਸੀ ਜਿਹੜਾ ਇੰਚਾਰਜ ਸੀ। ਤੇ ਜਿੱਦਣ ਉਹਨੂੰ ਸਜ਼ਾ ਹੋਈ ਆ, ਮੈਂ ਔਰਤਾਂ ਨੂੰ ਸਜ਼ਾ ਹੁੰਦੀ ਦੇਖੀ ਆ ਅਦਾਲਤਾਂ ਦੇ ਵਿੱਚ, ਉਹ ਐ ਅੱਖਾਂ ਜਿਹੀਆਂ ਪੂੰਝਦੀਆਂ ਹੁੰਦੀਆਂ, ਨੱਕ ਜਿਹਾ ਪੂੰਝਦੀਆਂ ਹੁੰਦੀਆਂ, ਮੁੜ ਜਾਂਦੀਆਂ। ਤੇ ਉਹ ਜਿਹੜਾ ਜੱਟ ਕਹਿੰਦੇ ਹੁੰਦਾ ਝੋਟਾ ਰਾੜ ਪਵਾਇਆ, ਉਹ ਥਾਣੇਦਾਰ ਦਾ ਝੋਟਾ ਰਾੜ ਪੈਂਦਾ ਦੇਖਿਆ, ਹੱਥ ਬੰਨ੍ਹ ਕੇ ਜੱਜ ਨੂੰ ਤਰਲੇ ਕਰ ਰਿਹਾ ਸੀ, ਆਪਦੇ ਸਹੁਰੇ ਡੀਐਸਪੀ ਦੇ ਗਲ ਨੂੰ ਚੁੰਬੜਿਆ ਸੀ, ਹਾਏ ਬਚਾ ਲਓ, ਹਾਏ ਬਚਾ ਲਓ। ਉਹ ਸਾਨੂੰ ਉਹ 2 ਸਾਲ ਦੀ ਸਜ਼ਾ ਦਿੱਤੀ, ਸਾਲਾ ਅੱਜ ਵੀ ਉਹ ਦੀਂਹਦਾ ਟੱਕਰਾਂ ਮਾਰਦਾ। ਕਿਉਂ ਵੀ ਇਹ ਜਿੱਤ ਨਹੀਂ ਸਾਡੀ? ਨਾ ਖੜੀਏ ਵੋਟਾਂ 'ਚ ਅਸੀਂ, ਆ ਲੋਕਾਂ ਦੀ ਜਿੱਤ ਆ। ਉਦੋਂ ਪਿੱਛੇ ਕਿਰਨਜੀਤ ਕਾਂਡ ਆਉਂਦਾ 97। ਕਈਆਂ ਨੂੰ ਲੱਗ ਸਕਦਾ ਵੀ ਕੁੜੀ ਮਾਰਤੀ ਸੀ ਗੁੰਡਿਆਂ ਨੇ, ਇਹ ਉਦੋਂ ਇਕੱਠੇ ਹੋਏ ਆ। ਉਦੋਂ ਇਕੱਠੇ ਨਹੀਂ ਹੋਏ ਭਰਾਵੋ, ਇਹ ਸ਼ਕਤੀ ਉਦੋਂ ਪਹਿਲਾਂ ਵਿਚਾਰਧਾਰਕ ਤੌਰ ਤੇ ਇਕੱਠੀ ਸੀ। ਬੰਦ ਬੰਦ ਕਰੋ, ਕੁਛ ਨਹੀਂ ਹੁੰਦਾ, ਭੇਜਾਂਗੇ ਤਾਂ ਕੀ ਹੈ। ਸੰਘਰਸ਼ ਦੀ ਤਿਆਰੀ ਸੀ, ਦਿਮਾਗੀ ਤੌਰ ਤੇ ਤਿਆਰ ਸੀ, ਬੰਦਾ ਮਾਰਿਆ ਵੀ ਜਾ ਸਕਦਾ ਜਦੋਂ ਐਡੀ ਵੱਡੀ ਸ਼ਕਤੀ ਦੇ ਖਿਲਾਫ ਲੜੇ ਮਹਿਲ ਕਲਾਂ ਦੀ ਧਰਤੀ ਤੇ। ਪਰ ਲੜੇ ਕੌਣ? ਉਹਨਾਂ ਸਾਰੇ ਲੋਕਾਂ ਨੂੰ ਨਾਲ ਲਿਆ ਜਿਹੜੇ ਉਹ ਗੁੰਡਿਆਂ ਨੂੰ, ਪੁਲਿਸ ਨੂੰ ਤੇ ਸਿਆਸਤਦਾਨਾਂ ਨੂੰ ਦੁਸ਼ਮਣ ਮੰਨਦੇ ਸੀ। ਸਾਡੇ ਵਿਰੋਧ ਸੀ ਜਥੇਬੰਦੀਆਂ ਦੇ, ਜਥੇਬੰਦੀਆਂ ਅੱਜ ਵੀ ਅੱਡ ਅੱਡ ਆ, ਪਰ ਲੋਕਾਂ ਨੂੰ ਇਕੱਠੇ ਕਰਿਆ ਇੱਕ ਵੱਡੇ ਦੁਸ਼ਮਣ ਦੇ ਖਿਲਾਫ। ਤੇ 22 ਸਾਲ ਜੰਗ ਲੜੀ ਆ, 22 ਸਾਲ। ਆ ਮੈਂ ਕੱਲ੍ਹ ਉੱਥੇ ਸ਼ਹਿਰੇ ਇੱਕ ਬੰਦਾ ਬੋਲਦਾ ਸੁਣਿਆ, ਮੈਨੂੰ ਦੁੱਖ ਲੱਗਿਆ। ਕਹਿੰਦਾ ਜਦੋਂ ਕਮੇਟੀਆਂ ਕਮੂਟੀਆਂ ਬਣ ਜਾਂਦੀਆਂ, ਉਦੋਂ ਮੰਨ ਲਓ ਕੰਮ ਮਿੱਟੀ, ਪਰ ਮਿੱਟੀ ਪੈ ਜਾਂਦੀ ਆ ਵੀ ਇਹ ਤੇ ਕਮੇਟੀ ਨਹੀਂ ਬਣਾਉਣੀ। ਯਾਰ ਮੇਰੇ ਸੀਨੇ 'ਚ ਦੁੱਖ ਲੱਗਿਆ ਸੱਚੀ ਇਸ ਗੱਲ ਦਾ। ਕੌਣ ਆ ਕੱਲ੍ਹ ਦਾ ਭੌਂਕੜ ਬੰਦਾ ਉੱਠ ਕੇ ਫੇਸਬੁੱਕ ਤੇ ਉਹ ਮੱਤਾਂ ਦਿੰਦਾ, ਮੇਰਾ ਇੱਥੋਂ ਸੱਦਾ ਉਹ ਲਿਖ ਲਵੇ। ਦੋ ਕਮੇਟੀਆਂ ਦਾ ਮਹਿਲ ਕਲਾਂ ਕੇ ਦਿਖਾ ਦਿੱਤੀਆਂ ਨਾ, ਉਮਰ ਕੈਦ ਦੀ ਸਜ਼ਾ ਤਾਂ ਸਜ਼ਾ, ਥਾਣੇਦਾਰ ਨੂੰ ਘਰੇ ਭੇਜਿਆ ਹੋਇਆ ਲਾਹ ਕੇ, ਆ ਲੋਕ ਸ਼ਕਤੀ ਨੂੰ ਨਾਲ ਲੈ ਕੇ, ਕਿਸੇ ਦੀ ਸਿਫਾਰਸ਼ ਨਾਲ ਨਹੀਂ। ਉਹ ਥਾਣੇਦਾਰ ਨੂੰ ਸਜ਼ਾ ਕਰਾਈ, ਉਹ ਵੀ ਕਮੇਟੀ ਬਣੀ ਸੀ।
ਸ਼ੇਰਪੁਰ ਥਾਣਾ ਨਾਲ ਹੀ ਆ ਮਹਿਲ ਕਲਾਂ ਦੇ। 2004 ਦੇ ਵਿੱਚ ਪੁਲਿਸ ਵਾਲਿਆਂ ਨੇ ਉਸ ਮੁੰਡੇ ਦਾ ਕਤਲ ਕਰਤਾ ਸੀ ਜਿਹਦੇ ਵਿੱਚ ਇੱਕ ਡੀਐਸਪੀ ਸੀ। ਉੱਥੇ ਫਿਰ ਮੈਂ ਜਦੋਂ ਬਠਿੰਡਾ ਜੇਲ੍ਹ ਦੇ ਵਿੱਚ ਆਪ ਬੰਦ ਸੀ ਨਾ, ਉਸ ਦਿਨ ਪਤਾ ਲੱਗਿਆ ਸਾਡੀ ਕੀਤੀ ਕਿਰਤ ਕਮਾਈ ਦਾ, ਲੋਕਾਂ ਦੀ ਕੀਤੀ ਕਿਰਤ ਕਮਾਈ ਚੋਂ 6 ਪੁਲਿਸ ਵਾਲਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਤੇ ਅਸੀਂ ਜੇਲ੍ਹ ਦੇ ਵਿੱਚ ਬੈਠਿਆਂ ਨੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਸਾਡੀ ਕੀਤੀ ਹੋਈ ਕਿਰਤ ਕਮਾਈ ਚੋਂ ਇਸ ਜੇਲ੍ਹ ਨੂੰ ਕੋਈ ਹਿੱਸਾ ਦੇ ਦਿਓ। ਤਾਂ ਰਾਤ ਦੇ ਰਾਤ ਡੀਐਸਪੀ ਸਾਡੇ ਕੋਲੇ ਭੇਜਤਾ, ਭੱਜਿਆ ਹੋਇਆ ਜੇਲ੍ਹ ਚੋਂ। ਮੈਂ ਕਮੇਟੀ ਦੀ ਗੱਲ ਕਰਦਾ, ਕਮੇਟੀ ਬਣੀ ਸੀ ਫਰੀਦਕੋਟ ਦੇ ਵਿੱਚ, ਸਰੂਤੀ ਕਾਂਡ ਹੋਇਆ ਸੀ, ਕਮੇਟੀ ਬਣੀ ਸੀ, ਜਿੱਤੇ ਆ, ਸਾਰੀ ਉਮਰ ਲਈ ਉਹਨਾਂ ਗੁੰਡਿਆਂ ਨੂੰ ਸਜ਼ਾ ਕਰਾਈ ਆ। ਜਿਹੜੇ ਲੋਕ ਇਹ ਕਹਿੰਦੇ ਕਮੇਟੀਆਂ ਨਹੀਂ ਕਰਦੀਆਂ ਕੁਛ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਕਮੇਟੀ ਸਰਕਾਰੀ ਨਾ ਹੋਵੇ, ਕਮੇਟੀ ਲੋਕ ਹਿੱਤਾਂ ਦੀ ਹੋਵੇ ਤੇ ਆਗੂ ਵੀ ਆ ਜਿਹੜੇ ਲੋਕ ਹਿੱਤਾਂ ਦੀ ਅਗਵਾਈ ਕਰਨ ਵਾਲੇ ਹੋਣ, ਫੇਰ ਕਮੇਟੀ ਸਹੀ ਲੜ ਸਕਦੀ ਆ। ਬੜੀਆਂ ਕਮੇਟੀਆਂ ਹਾਂ ਠੰਡਾ ਪਾਣੀ ਛਿੜਕਦੀਆਂ, ਇਹ ਵੀ ਤਜਰਬੇ 'ਚ ਦੇਖਿਆ। ਹੁਣ ਭਰਾਵੋ, ਆਹ ਜਿਹੜੀ ਵੋਟ ਪਾਰਟੀ ਦੀ ਆਪਾਂ ਗੱਲ ਕਰਦੇ ਸੀ, 31 ਜਿਹੜੇ ਅਰਬਪਤੀ ਆ, ਇਹਨਾਂ ਨੂੰ ਆਪਾਂ ਆਮ ਲੋਕ ਕਹਿੰਦੇ ਆ, 31 ਅਰਬਪਤੀ ਸੰਸਦ ਕੱਲੀ ਦੇ ਵਿੱਚ ਆ। ਪਾਰਲੀਮੈਂਟ 'ਚ ਹੋਰ ਕਿੰਨੇ ਆ ਉਹ ਵੱਖਰੇ ਆ, ਜਿਹੜੇ ਇੱਥੋਂ ਚੁਣ ਕੇ ਭੇਜ ਦਿੰਦੇ ਆ ਨਾ ਤੁਹਾਡੇ ਐਮਐਲਏ ਦੇ ਆਧਾਰ ਤੇ, 31 ਆ ਦੀ ਜਿਹੜੀ ਜਾਇਦਾਦ ਆ ਅਰਬਾਂ ਤੋਂ ਲੰਘ ਗਈ। ਇਸ ਤੋਂ ਬਿਨਾਂ ਹੁਣ ਮੈਂ ਆਉਂਗਾ ਥੋੜੀ ਜਿਹੀ ਮੇਰੀ ਹੱਡ ਬੀਤੀ ਆ, ਕਿਉਂਕਿ ਮੇਰਾ ਸੰਬੰਧ ਇਸ ਮਿਲਕ ਪਲਾਂਟ ਨਾਲ ਜੁੜਿਆ ਹੋਇਆ। ਮੈਂ 1978 ਚ ਇੱਥੇ ਭਰਤੀ ਹੋ ਗਿਆ ਸੀ। 3 ਸਾਲ ਮੈਂ ਸਰਕਾਰੀ ਨੌਕਰੀ ਕੀਤੀ ਆ। 80 ਚ ਮੈਂ ਅਸਤੀਫਾ ਦਿੱਤਾ। ਕਿਉਂ ਦਿੱਤਾ ਉਹ ਤੁਹਾਡੇ ਨਾਲ ਸਾਂਝਾ ਕਰਨਾ। ਮੈਂ ਆਉਣ ਸਾਰ ਤੁਹਾਡੇ 'ਚ ਭਰਤੀ ਹੋ ਗਿਆ। ਤੁਹਾਡੇ ਤੋਂ ਭਾਵ ਜਿਹੜੀ ਇੱਥੇ ਜਥੇਬੰਦੀ ਬਣੀ ਹੋਈ ਸੀ, ਮੈਂ ਆਉਣ ਸਾਰ ਉਸ ਜਥੇਬੰਦੀ ਦੇ ਵਿੱਚ ਭਰਤੀ ਹੋ ਗਿਆ, ਜਿਹਦੀ ਅਗਵਾਈ ਉਦੋਂ ਸਾਥੀ ਤੀਰਥ ਕਰਦਾ ਹੁੰਦਾ ਸੀ।
ਹੈਲੋ। ਹਾਂਜੀ।
ਸਾਥੀ ਤੀਰਥ ਹੁੰਦਾ ਸੀ, ਆਹ ਸਨੇਤ ਦੇ ਬੰਦੇ ਉਹਦੇ ਕਈ ਹੁੰਦੇ ਸੀ।
ਹੈ ਜੀ।
ਜਾਣੀ ਕਹਿਣ ਤੋਂ ਭਾਵ ਮੈਂ ਮਾਰਨ ਖੱਡਿਆਂ 'ਚ ਭਰਤੀ ਹੋ ਗਿਆ। ਮੈਨੇਜਮੈਂਟ ਹੱਥ ਫੇਰਦੀ ਹੁੰਦੀ ਸੀ ਵੀ ਇੱਧਰ ਨੂੰ ਵੀ ਆ ਜਾਓ, ਇੱਧਰ ਨੂੰ ਵੀ ਆ ਜਾਓ।
ਤੁਸੀਂ ਦੱਸੋ, ਕੰਮ ਦੱਸੋ ਜੀ।
ਇੱਕ ਸ਼ਰਤ ਹੈ ਵੀ ਮੈਨੂੰ ਜਿਹੜਾ ਭਰਤੀ ਕਰਾਇਆ ਸੀ, ਮੇਰਾ ਰਿਸ਼ਤੇਦਾਰ ਸੀ ਜਿਹੜਾ, ਉਹ ਐਮਡੀ ਸੀ ਉਹ।
ਕੌਣ ਜੀ?
ਮੈਂ ਤਾਂ ਨਾਂ ਭੁੱਲ ਗਿਆ, ਇੱਧਰ ਦਾ ਤਾਜਪੁਰੀ, ਤਾਜਪੁਰੀ ਹੁੰਦਾ ਸੀ।
ਅੱਛਾ ਜੀ। ਮੈਂ ਤਾਂ ਹੁਣ ਇਸ ਧਰਨੇ ਤੇ ਆਇਆ ਜੀ, ਸ਼ਾਮ ਨੂੰ ਮੈਨੂੰ ਲਾ ਲਿਓ ਫੋਨ, ਸ਼ਾਮ ਨੂੰ ਪਿੰਡ ਆ ਕੇ ਮੈਂ ਕਰ ਲੈਂਦਾ ਗੱਲ।
ਉਹਨਾਂ ਨੂੰ ਸ਼ਾਇਦ ਐ ਸੀ ਵੀ ਹੁਣ ਇੱਧਰ ਦੀ ਗੱਲ ਬਣ ਜੂ, ਬੜਾ ਬਚਕਾਰਿਆ ਸਾਨੂੰ, ਬਣੀ ਨਾ ਗੱਲ।
ਮੈਂ ਧਰਨੇ ਤੇ ਆਇਆ ਹੋਇਆ, ਮੈਂ ਸ਼ਾਮ ਨੂੰ ਆ ਕੇ ਪਿੰਡ ਆਉਂਗਾ, ਉਦੋਂ ਲਾ ਲਿਓ ਫੋਨ।
ਆਹੀ ਜਿਹੜਾ ਕੁਛ ਤੁਸੀਂ ਹੁਣ ਪਿੱਟ ਸਿਆਪਾ ਕਰਦੇ ਹੋ, ਉਦੋਂ ਨਹੀਂ ਸੀਗੀ ਇਹ ਬਿਮਾਰੀ, ਅਸੀਂ ਉਦੋਂ ਵੀ ਲੜਦੇ ਸੀ।
ਹਾਂਜੀ, ਠੀਕ ਹੈ ਜੀ।
ਤਾਂ ਮੇਰੀ ਬਦਲੀ ਆ ਜਿਹੜੀ ਕਾਲੇ ਪਾਣੀ ਦੀ ਕਰਤੀ। ਕਾਲਾ ਪਾਣੀ ਤੁਹਾਨੂੰ ਪਤਾ ਹੁਣ ਕਿਹੜਾ?
ਮਹਿਲ ਕਲਾਂ ਨੂੰ ਉਹ ਕਾਲਾ ਪਾਣੀ ਕਹਿੰਦੇ ਹੁੰਦੀ, ਬਰਨਾਲੇ ਦੀਆਂ ਜੜ੍ਹਾਂ 'ਚ। ਮੇਰਾ ਪਿੰਡ ਤੋਂ 8 ਕਿਲੋਮੀਟਰ, ਇਹਨਾਂ ਨੂੰ ਪਤਾ ਨਹੀਂ ਸੀ। ਮੈਂ ਬੜੀ ਇਮਾਨਦਾਰੀ ਨਾਲ ਕੰਮ ਕੀਤਾ। ਤਾਂ ਇੱਕ ਦਿਨ ਇਹੋ ਜਿਹਾ ਆਇਆ, ਜਿਹੜਾ ਟੈਸਟਰ ਸਾਡੀ ਫੈਟ ਮਾਰਦਾ ਸੀ, ਮੈਨੇਜਮੈਂਟ ਨੂੰ ਹਿੱਸਾ ਦਿੰਦਾ ਸੀ, ਮੈਂ ਉੱਥੇ ਘੇਰ ਕੇ ਟੈਂਟ ਖੜਾ ਲਿਆ। ਮੈਂ ਕਿਹਾ ਜਾਣ ਨਹੀਂ ਦਿੰਦਾ, ਫੈਟ ਦਵਾ ਕੇ ਲਾ। 2 ਪੁਆਇੰਟ ਫੈਟ, 47 ਕੁਆਂਟਲ ਦੁੱਧ ਦੀ 2 ਪੁਆਇੰਟ ਫੈਟ ਕਿੱਥੇ ਜਾਊ ਬਈ? ਮੈਂ ਤੁਰਨ ਨਾ ਦਿੱਤਾ, ਲਿਖਾਏ, ਜੁੱਤੀ ਨਾਲ ਲਿਖਾਏ ਉਹ 2 ਪੁਆਇੰਟ। ਅਖੀਰ ਨੂੰ ਇਹਨਾਂ ਨੇ ਫੈਸਲਾ ਕਰ ਲਿਆ ਵੀ ਹੁਣ ਟੈਸਟਰ ਹੀ ਨਹੀਂ ਭੇਜਿਆ ਕਰਨਾ, ਮੈਂ ਹੀ ਕਲੈਕਸ਼ਨ ਕਰੂੰ, ਮੈਂ ਹੀ ਇੱਥੇ ਦੁੱਧ ਛੱਡ ਕੇ ਜਾਊਂ, ਇੱਕ ਦੋ ਸੈਂਟਰਾਂ ਦਾ ਹੋਰ ਚੱਕੂ। ਤੇ ਮੇਰੇ ਨਾਲ ਹੋਈ ਪਤਾ ਫਿਰ ਕੀ?